ਗੁਰੂ ਕੀ ਬਾਣੀ ਦੇ ਫਰਮਾਨ ਨੇ ਸੰਗਤ ਜੀ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ। ਜੇ ਅਸੀਂ ਇੱਕ ਨੂੰ ਸੱਜਣ ਬਣਾ ਲਈਏ, ਅਕਾਲ ਪੁਰਖ ਨੂੰ, ਸਤਿਗੁਰ ਜੀ ਕਹਿੰਦੇ ਹਨ ਕਿ ਸਾਰੀ ਸ੍ਰਿਸ਼ਟੀ, ਸਾਰੀ ਦੁਨੀਆ ਤੇਰੀ ਸੱਜਣ ਬਣ ਜਾਏਗੀ। ਗੁਰੂ ਨਾਨਕ ਪਾਤਸ਼ਾਹ ਨੇ ਸੰਸਾਰ ਨੂੰ ਆਪਣੇ ਚਰਨਾਂ ਦੇ ਨਾਲ ਲਾਇਆ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਜਗਤ ਗੁਰੂ ਕਿਹਾ ਜਾਂਦਾ ਹੈ। ਭੁੱਲਿਆਂ ਭਟਕਿਆਂ ਨੂੰ ਆਪਣੇ ਛਾਤੀ ਦੇ ਨਾਲ ਲਾਇਆ ਹੈ। ਗਰੀਬ ਨੂੰ, ਅਮੀਰ ਨੂੰ, ਜਾਤ ਪਾਤ ਨੂੰ ਸਤਿਗੁਰਾਂ ਨੇ ਖਤਮ ਕੀਤਾ ਹੈ। ਸਤਿਗੁਰ ਜੀ ਇੱਥੇ ਮਾਨਵਤਾ ਨੂੰ ਸੁਨੇਹਾ ਦਿੰਦੇ ਨੇ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ। ਜੇ ਅਸੀਂ ਇੱਕ ਅਕਾਲ ਪੁਰਖ ਨੂੰ ਸੱਜਣ ਬਣਾ ਲਈਏ ਤੇ ਸਾਰੀ ਦੁਨੀਆ ਸਾਡੀ ਸੱਜਣ ਬਣ ਜਾਏਗੀ, ਤੇ ਜੇ ਅਸੀਂ ਇੱਕ ਨੂੰ ਵੈਰੀ ਬਣਾ ਲਈਏ, ਇੱਕ ਤੋਂ ਉਲਟ ਹੋ ਜਾਈਏ, ਤੇ ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ, ਸਾਰੀ ਵਨਸਪਤੀ, ਸਾਰਾ ਬ੍ਰਹਿਮੰਡ ਸਾਡਾ ਵੈਰੀ ਬਣ ਜਾਏਗਾ, ਕਿਉਂਕਿ ਸਾਰੀ ਸ੍ਰਿਸ਼ਟੀ ਅਕਾਲ ਪੁਰਖ ਦੇ ਹੁਕਮ ਵਿੱਚ ਹੈ। ਸਤਿਗੁਰ ਸੱਚੇ ਪਾਤਸ਼ਾਹ ਤੋਂ ਐਸੀਆਂ ਰਹਿਮਤਾਂ ਲੈਣੀਆਂ ਕਰੀਏ। ਸਾਡੇ ਘਰ ਵਿੱਚ ਯੂਨੀਵਰਸਿਟੀ ਹੈ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਗੁਰ ਪੂਰੇ ਵੇਖਾਲਿਆ ਵਿਨ ਨਾਵੈ ਸਭ ਬਾਦ। ਸਤਿਗੁਰ ਨੇ ਇਹ ਸੋਝੀ ਦੇ ਦਿੱਤੀ ਹੈ। ਜਿਨ੍ਹਾਂ ਜਿਨ੍ਹਾਂ ਸਰੀਰਾਂ ਤੇ ਅਪਾਰ ਕਿਰਪਾ ਹੋਈ ਹੈ ਸੰਗਤ ਜੀ, ਉਹਨਾਂ ਦੀ ਮੰਗ ਖਤਮ ਹੋ ਜਾਂਦੀ ਹੈ, ਕਿਉਂਕਿ ਜਿੰਨੀਆਂ ਸਤਿਗੁਰ ਨੇ ਦਾਤਾਂ ਦਿੱਤੀਆਂ ਨੇ, ਉਹਦਾ ਸ਼ੁਕਰਾਨਾ ਕਰਦਿਆਂ ਹੀ ਦਿਨ ਤੇ ਰਾਤ ਨਿਕਲ ਜਾਂਦਾ ਹੈ। ਮੰਗਾਂ ਮੰਗਣ ਦੀ ਜਿਹੜੀ ਉਹ ਵੇਹਲ ਹੀ ਨਹੀਂ ਰਹਿੰਦੀ ਹੈ। ਗੁਰ ਪੂਰੇ ਦੇਖਾਲਿਆ, ਪੂਰੇ ਗੁਰੂ ਨੇ ਇਹ ਦਿਖਾ ਦਿੱਤਾ ਹੈ, ਵਿਣ ਨਾਵੈ ਸਭ ਬਾਦ। ਬਾਦ ਦਾ ਅਰਥ ਹੁੰਦਾ ਹੈ ਝਗੜਾ। ਸਤਿਗੁਰ ਜੀ ਕਹਿੰਦੇ ਹਨ ਕਿ ਨਾਮ ਤੋਂ ਬਿਨਾਂ ਇਹ ਜਿਹੜਾ ਸੰਸਾਰ ਹੈ, ਇਹ ਝਗੜਾ ਹੈ। ਜਿੰਨਾ ਵੀ ਅੱਜ ਸੰਸਾਰ ਦੇ ਵਿੱਚ ਲੜਾਈ ਝਗੜਾ ਹੈ, ਭਾਵੇਂ ਉਹ ਘਰ ਵਿੱਚ ਹੈ, ਨਗਰ ਖੇੜੇ ਵਿੱਚ ਹੈ ਜਾਂ ਸੰਸਾਰ ਵਿੱਚ ਹੈ, ਸੱਚ ਜਾਣਨਾ ਸੰਗਤ ਜੀ, ਇਹਦਾ ਕਾਰਨ ਇਹ ਹੈ ਕਿ ਅਸੀਂ ਕਿਤੇ ਨਾ ਕਿਤੇ ਨਾਮ ਤੋਂ ਦੂਰ ਹੋਏ ਹਾਂ। ਸਤਿਗੁਰਾਂ ਤੋਂ ਰਹਿਮਤਾਂ ਲੈਣੀਆਂ ਕਰੀਏ, ਨਾਮ ਦੀ ਅਪਾਰ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਤੋਂ ਲੈ ਕਰਕੇ ਆਪਣਾ ਬੇੜਾ ਸਫਲਾ ਕਰਨਾ ਕਰੀਏ। ਸਾਡੇ ਬਜ਼ੁਰਗਾਂ ਨੇ ਸੰਗਤ ਜੀ, ਭਾਵੇਂ ਉਹ ਘੱਟ ਪੜ੍ਹੇ ਸਨ, ਭਾਵੇਂ ਉਹਨਾਂ ਨੂੰ 47 ਵਿੱਚ ਜ਼ਮੀਨਾਂ ਜਾਇਦਾਦਾਂ, ਖੜੀਆਂ ਹੋਈਆਂ ਫਸਲਾਂ ਛੱਡਣੀਆਂ ਪਈਆਂ, ਘਰ ਛੱਡਣੇ ਪਏ, ਮਾਲ ਡੰਗਰ ਛੱਡਣਾ ਪਿਆ ਹੈ, ਜਾਨ ਤੋਂ ਪਿਆਰੇ ਇਹਨਾਂ ਜੀਵਾਂ ਨੂੰ ਸਾਡੇ ਬਜ਼ੁਰਗਾਂ ਨੇ ਛੱਡਣਾ ਕੀਤਾ ਹੈ, ਪਰ ਕਦੇ ਵੀ ਸਾਡੇ ਬਜ਼ੁਰਗ ਨਾਮ ਤੋਂ ਦੂਰ ਨਹੀਂ ਹੋਏ ਨੇ। ਇਸੇ ਕਰਕੇ ਹੀ ਉਹਨਾਂ ਦੇ ਅੰਦਰ ਧੀਰਜ ਸੀ, ਉਹਨਾਂ ਦੇ ਅੰਦਰ ਸਬਰ ਤੇ ਸੰਤੋਖ ਸੀ। ਸਤਿਗੁਰ ਸੱਚੇ ਪਾਤਸ਼ਾਹ ਤੋਂ ਐਸੀਆਂ ਰਹਿਮਤਾਂ ਦਾਤਾਂ ਲੈਣੀਆਂ ਕਰੀਏ। ਸਤਿਗੁਰ ਬੇਅੰਤ ਹੈ। ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਕਿਤੋਂ ਕੁਛ ਲੈਣ ਨਹੀਂ ਜਾਣਾ ਹੈ। ਨਾਨਕ ਵਿਗਸੈ ਬੇਪਰਵਾਹ। ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਅਕਾਲ ਪੁਰਖ ਬੇਪਰਵਾਹ ਹੋ ਕੇ ਵਰਤ ਰਿਹਾ ਹੈ। ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਜੇ ਕਮੀ ਹੈ ਤੇ ਸਾਡੀ ਮੰਗ ਵਿੱਚ ਕਮੀ ਹੈ।